ਮੀਡੀਆ, ਸੋਸ਼ਲ ਮੀਡੀਆ ਤੇ ਮੰਚ ਜਿਨ੍ਹਾਂ ਰਾਹੀਂ ਤੁਸੀਂ ਪੂਰੀ ਦੁਨੀਆ ਦੇ ਵਿੱਚ ਪੰਜਾਬ ਦੇ, ਦੇਸ਼ ਦੇ ਕੋਨੇ-ਕੋਨੇ 'ਚ ਹੋ ਰਹੀਆਂ ਗਤੀਵਿਧੀਆਂ ਨੂੰ ਆਪਣੇ ਦਰਸ਼ਕਾਂ ਤੱਕ, ਆਪਣੇ ਸਰੋਤਿਆਂ ਤੱਕ ਪਹੁੰਚਾਉਂਦੇ ਹੋ, ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਸਵਾਗਤ ਹੈ, welcome. ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ। ਤੁਹਾਡੇ ਰਾਹੀਂ ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦਾ ਸੁਨੇਹਾ ਲੈ ਕੇ ਆਇਆ ਤੇ ਜੋ ਗਵਰਨਮੈਂਟ ਦੀਆਂ ਉੱਪਰਲੀਆਂ ਸਫਾਂ ਪੰਜਾਬ ਦੇ ਪੰਜਾਬੀਆਂ ਨੂੰ ਜਾਣੂ ਕਰਾਉਣਾ ਚਾਹੁੰਦਾ। ਨਹੀਂ, ਰੋਜ਼ ਦੀ ਕਿਚਕਿਚ ਮੈਂ ਸਾਰਾ ਕਰਨਾ ਚਾਹੁੰਦਾ। ਲਿਖਣ ਉਹਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਆਰਡਰ ਦੇ ਜਾਂ ਕੋਈ ਇਸ ਤਰ੍ਹਾਂ ਦੀ ਲੈਂਗੁਏਜ ਲਿਖਣ ਜਿਹਦੇ ਨਾਲ ਪੰਜਾਬੀਆਂ ਦੀ ਹੇਠੀ ਹੁੰਦੀ ਹੋਵੇ, ਇਹ ਕੋਈ ਨਵੀਂ ਗੱਲ ਨਹੀਂ। ਅਸੀਂ ਜਵਾਬ ਦਿੰਦੇ ਰਹੇ, ਚਲੋ ਕੋਈ ਗੱਲ ਨਹੀਂ, ਦੇਖਦੇ ਰਹੇ, ਚਲੋ ਕੋਈ ਗੱਲ ਨਹੀਂ, ਠੀਕ ਹੋ ਜਾਣਗੇ, ਉੱਪਰੋਂ ਆਰਡਰ ਹੋਣਗੇ ਇਦਾਂ ਦੇ, ਕਿਉਂਕਿ ਇਕੱਲਾ ਪੰਜਾਬ ਹੀ ਨਹੀਂ, ਬਾਕੀ ਹੋਰ ਰਾਜ ਵੀ ਇਸੇ ਦੁੱਖੋਂ ਪੀੜਤ। ਪਰ ਕੱਲ ਜੋ ਮਾਣਯੋਗ ਰਾਜਪਾਲ ਸਾਹਿਬ ਨੇ ਪੰਜਾਬ ਦੇ ਬਸ਼ਿੰਦਿਆਂ ਨੂੰ, ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਨੂੰ ਜੋ ਧਮਕੀ ਦਿੱਤੀ ਹੈ, ਧਮਕੀ ਉਹ ਕਹੂੰਗਾ ਮੈਂ ਕਿ ਮੈਂ ਤੁਹਾਡੇ ਤੇ ਰਾਸ਼ਟਰਪਤੀ ਸ਼ਾਸਨ ਲਾ ਦੂੰਗਾ। ਮੈਂ ਰਿਕਮੈਂਡ ਕਰ ਦੂੰਗਾ ਤਿੰਨ ਸੌ ਛਪੰਜਾ ਧਾਰਾ ਤੇ ਸਰਕਾਰ ਤੋੜ ਕੇ ਮੈਂ ਰਾਜਪਾਲ ਦਾ ਰਾਜ, ਗਵਰਨਰ ਰਾਜ ਦੀ ਸਿਫਾਰਿਸ਼ ਕਰ ਦੂੰਗਾ। ਮੈਂ ਮੈਂ ਉਹਦੇ ਬਾਰੇ ਗੱਲ ਕਰਨੀ ਚਾਹੁੰਦਾ। ਰਾਜਪਾਲ ਸਾਹਿਬ, ਤੁਸੀਂ ਦੋ ਗੱਲਾਂ ਕੀਤੀਆਂ ਉਹ ਚ। ਇੱਕ ਤਾਂ ਇਹ ਕਿਹਾ ਕਿ ਲਾਅ ਐਂਡ ਆਰਡਰ, ਪਹਿਲਾਂ ਲਾਅ ਐਂਡ ਆਰਡਰ ਤੇ ਆ ਜਾਂਦੇ ਹਾਂ। ਸੋਲਾਂ ਸੌ ਸਤਾਈ ਕਿਲੋਗ੍ਰਾਮ ਹੈਰੋਇਨ ਫੜੀ ਹੈ, ਤੇਰਾਂ ਪੁਆਇੰਟ ਉਨੱਤੀ ਕਰੋੜ ਡਰੱਗ ਮਨੀ ਫੜੀ ਹੈ ਤੇ ਨਾਲ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਵੀ ਅਟੈਚ ਕਰਨ ਲੱਗੇ ਆ। ਛਿਆਹਠ ਡਰੱਗ ਸਮਗਲਰਾਂ ਦੀਆਂ ਛੱਬੀ ਪੁਆਇੰਟ ਬੱਤੀ ਕਰੋੜ ਦੀਆਂ ਅਟੈਚ ਕਰਤੀਆਂ ਕੱਲੇ ਅਗਸਤ ਤੇਈ ਦੀ, ਕਿਉਂਕਿ ਮੈਂ ਪੰਦਰਾਂ ਅਗਸਤ ਵਾਲੇ ਦਿਨ ਇਹ ਦੱਸਿਆ ਸੀ। ਲੜਾਈ ਤਾਂ ਸਾਡੀ ਪਹਿਲੇ ਦਿਨ ਤੋਂ ਚੱਲਦੀ ਹੈ, ਸੋਲਾਂ ਮਾਰਚ ਤੋਂ, ਜਿੱਦਣ ਉਹ ਲੜਾਈ ਨਿਚਲੇ ਲੈਵਲ ਤੋਂ ਸਾਰਾ ਕੁਝ ਸਮਝ ਕੇ ਹੁਣ ਹੱਲਾ ਬੋਲ ਤੇ ਆ ਗਈ ਹੈ। ਤੇ ਹੁਣ ਅਗਸਤ ਅਗਸਤ ਦੀ ਕੱਲੀ ਰਿਕਵਰੀ ਦੱਸ ਦਿੰਦਾ ਮੈਂ। ਤੇਈ ਅਗਸਤ ਨੂੰ ਸਾਡੀ ਸਪੈਸ਼ਲ ਟਾਸਕ ਫੋਰਸ ਨੇ ਇਕਤਾਲੀ ਕਿਲੋ ਹੀਰੋਇਨ ਜਿਹੜੀ ਹੈ ਉਹ ਫੜੀ। ਇੱਕੀ ਅਗਸਤ ਨੂੰ ਉਨੱਤੀ ਪੁਆਇੰਟ ਦੋ ਕਿਲੋ ਉਹ ਜਿਹੜਾ ਵਿਲੇਜ ਘਜਨੀ ਵਾਲਾ ਫਿਰੋਜ਼ਪੁਰ ਜ਼ਿਲ੍ਹੇ ਚ, ਉੱਥੋਂ ਫੜੀ। ਸਤਾਰਾਂ ਅਗਸਤ ਨੂੰ ਅੱਠ ਕਿਲੋ ਹੈਰੋਇਨ ਲੁਧਿਆਣੇ ਤੋਂ ਰਾਜਪੁਰ ਰਾਜਾਪੁਰ ਪਿੰਡ ਤੋਂ ਫੜੀ। ਗਿਆਰਾਂ ਅਗਸਤ ਨੂੰ ਪੰਜ ਕਿਲੋ, ਦਸ ਅਗਸਤ ਨੂੰ ਬਾਰਾਂ ਕਿਲੋ। ਤੇ ਨਾਲ ਨਾਲ ਗੈਂਗਸਟਰਾਂ ਤੇ ਵੀ ਸਕੰਜਾ ਪੂਰੀ ਤਰ੍ਹਾਂ ਕੱਸਿਆ ਹੋਇਆ ਹੈ। ਅਸੀਂ ਸੱਤ ਸੌ ਤਰਵੰਜਾ ਹਾਰਡਕੋਰ ਗੈਂਗਸਟਰ ਜਿਹੜੇ ਨੇ ਉਹ ਅਰੈਸਟ ਕੀਤੇ ਨੇ। ਏਡੀਜੀਪੀ ਰੈਂਕ ਦਾ ਸਾਡਾ ਐਂਟੀ ਗੈਂਗਸਟਰ ਟਾਸਕ ਫੋਰਸ, ਜਿਹੜੀ ਏਡੀਜੀਪੀ ਰੈਂਕ ਦੇ ਅਫਸਰ ਉਹਨੂੰ ਲੀਡ ਕਰ ਰਹੇ ਨੇ, ਸੱਤ ਸੌ ਛਿਆਸੀ ਵੈਪਨ, ਇੱਕ ਸੌ ਤੇ ਪਿਸਟਲ, ਰਿਵਾਲਵਰਸ ਦੋ ਸੌ ਸਤਾਰਾਂ, ਟਿਫਨ ਜਾਂ ਹੋਰ ਜਿਹੜੇ ਐਕਸਪਲੋਸਿਵ ਨੇ ਨੌਂ, ਇੱਕ ਦਸ ਕਿਲੋ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਕੰਟਰੋਲ 'ਚ ਹੈ। ਜਾਂ ਗਵਰਨਰ ਸਾਹਿਬ ਉਸ ਵੇਲੇ ਸਕਰੀਨ ਦੇ ਉੱਤੇ ਉਹਨਾਂ ਦੀ ਹਾਜ਼ਰੀ ਪੰਜਾਬ ਦੇ ਗਵਰਨਰ ਦੇ ਤੌਰ ਤੇ ਤੇ ਨਾਲ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਤੌਰ ਤੇ ਹੁੰਦੀ ਹੈ। ਲਗਭਗ ਮਹੀਨੇ 'ਚ ਦੋ ਵਾਰ ਮਿਨਿਸਟਰੀ ਆਫ ਹੋਮ ਅਫੇਅਰਸ ਨਾਲ ਜਦੋਂ ਵਰਚੁਅਲ ਕਾਨਫਰੰਸ ਹੁੰਦੀ ਹੈ ਡਰੱਗਸ ਤੇ, ਉਹ ਇਹੀ ਅੰਕੜੇ ਅਸੀਂ ਉੱਥੇ ਦਿੰਦੇ ਹਾਂ। ਤੇ ਇਸ ਗੱਲ ਦਾ ਭਲੀ ਭਾਂਤੀ ਉਹਨਾਂ ਨੂੰ ਪਤਾ ਹੈ ਗਵਰਨਰ ਸਾਹਿਬ ਨੂੰ। ਇਹ ਲੈਟਰ ਕੱਢ ਕੇ ਮੈਨੂੰ ਕਹਿ ਰਹੇ ਹੋ ਕਿ ਲਾਅ ਐਂਡ ਆਰਡਰ ਠੀਕ ਨਹੀਂ ਹੈਗਾ ਤੇ ਰਾਸ਼ਟਰਪਤੀ ਰਾਜ ਬਾਰੇ, ਤੇ ਮੈਂ ਗਵਰਨਰ ਸਾਹਿਬ ਨੂੰ ਯਾਦ ਕਰਾ ਦਾਂ ਕਿ ਤੁਹਾਡੇ ਬਿਲਕੁਲ ਗੁਆਂਢ 'ਚ ਕੰਧ ਨਾਲ ਕੰਧ ਸਾਂਝੀ ਹੈ। ਹਰਿਆਣਾ ਦੇ ਗਵਰਨਰ ਨੇ ਖੱਟਰ ਨੂੰ ਕੋਈ ਨੋਟਿਸ ਕੱਢਿਆ ਕਿ ਨੂੰਹ ਦੇ ਵਿੱਚ ਕੀ ਹੋਇਆ, ਕਿੰਨਾ ਦੋ ਫਿਰਕਿਆਂ ਦੇ ਵਿੱਚ ਲੜਾਈ ਹੋਈ, ਕਰਫਿਊ ਲਾਉਣੇ ਪਏ, ਗੱਡੀਆਂ ਫੂਕਤੀਆਂ, ਅੱਜ ਤੱਕ ਹਜੇ ਤੱਕ ਸਮਾਜਿਕ ਭਾਈਚਾਰੇ 'ਚ ਫੁੱਟ ਪਈ ਹੋਈ ਹੈ। ਉਹਦੇ ਬਾਰੇ ਹਰਿਆਣਾ ਦੇ ਗਵਰਨਰ ਨੇ ਕੋਈ ਲੈਟਰ ਲਿਖਿਆ ਜੀ ਖੱਟਰ ਸਾਹਿਬ ਨੂੰ? ਕਿਉਂਕਿ ਸਰਕਾਰ ਸੱਤਾਧਾਰੀ ਸੈਂਟਰ ਦੇ ਵਿੱਚ ਜਿਹੜੇ ਨੇ ਉਹਨਾਂ ਦੀ ਹੈ। ਉਸ ਤੋਂ ਅੱਗੇ ਆ ਜਾਂਦੇ ਹਾਂ ਅਸੀਂ। ਤਾਂ ਜਿਹੜਾ ਮੇਰੇ ਕੋਲੇ ਇੰਡੀਆ ਟੁਡੇ ਦਾ ਇੱਕ ਆ ਜਿਹੜਾ ਰੈਂਕਿੰਗ ਦਿੱਤੀ ਹੈ ਲਾਅ ਐਂਡ ਆਰਡਰ ਚ, best performing big states law and order, ਇੱਕ ਸੌ ਚਾਲੀ ਨੰਬਰਾਂ ਚੋਂ ਨੱਬੇ ਪੁਆਇੰਟ ਪੰਜ ਲੈ ਕੇ ਇੱਕ ਨੰਬਰ ਤੇ ਗੁਜਰਾਤ ਹੈ, ਪਚਾਸੀ ਪੁਆਇੰਟ ਪੰਜ ਇੱਕ ਨੰਬਰ ਨਾਲ, ਪਚਾਸੀ ਪੁਆਇੰਟ ਇੱਕ ਨੰਬਰ ਨਾਲ ਦੂਜੇ ਨੰਬਰ ਤੇ ਪੰਜਾਬ, ਹਰਿਆਣਾ ਉੱਨੀਵੇਂ ਨੰਬਰ ਤੇ ਸੈਂਤੀ ਨੰਬਰਾਂ ਨਾਲ, ਰਾਜਸਥਾਨ ਛਿਆਲੀਵੇਂ ਨੰਬਰ, ਛਿਆਲੀ। ਇੱਥੇ ਕਹਿ ਰਹੇ ਹੋ ਲਾਅ ਐਂਡ ਆਰਡਰ, ਤੇ ਮਨੀਪੁਰ ਬਾਰੇ ਕਦੇ ਬਿਆਨ ਦਿੱਤਾ ਕਿ ਦੇਸ਼ 'ਚ ਕੀ ਹੋ ਰਿਹਾ? ਮਨੀਪੁਰ ਦੇ ਗਵਰਨਰ ਦਾ ਨਾਂ ਜਾਣਦੇ ਹੋ ਜੀ ਤੁਸੀਂ? ਮੇਰੇ ਖਿਆਲ 'ਚ ਮੀਡੀਆ ਵਾਲੇ ਵੀ ਜਾਣਦੇ ਨਹੀਂ ਹੋਣਗੇ ਮਨੀਪੁਰ ਦੇ ਗਵਰਨਰ ਦਾ ਨਾਮ। ਇਹ ਫਿਰ ਉੱਥੇ ਸੰਵਿਧਾਨ ਨਹੀਂ ਲਾਗੂ।
ਤੁਹਾਨੂੰ ਇਹ ਵੀ ਪਤਾ ਹੁੰਦਾ, ਪਚਾਨਵੇਂ ਪਰਸੈਂਟ ਨੂੰ ਇਹ ਪਤਾ ਹੀ ਨਹੀਂ। ਪਤਾ ਸਿਰਫ ਗਵਰਨਰਾਂ ਦਾ, ਪੰਜਾਬ ਦੇ ਗਵਰਨਰ ਦਾ ਪਤਾ ਹੈ, ਦਿੱਲੀ ਦੇ ਐਲਜੀ ਦਾ ਪਤਾ ਹੈ, ਬੰਗਾਲ ਦੇ ਗਵਰਨਰ ਦਾ ਪਤਾ ਹੈ, ਕਰਨਾਟਕਾ ਤੇ ਕੇਰਲਾ ਦੇ ਗਵਰਨਰ ਦਾ ਪਤਾ ਹੈ, ਤਾਮਿਲਨਾਡੂ ਦੇ ਗਵਰਨਰ ਦਾ ਪਤਾ ਹੈ, ਤੇਲੰਗਾਨਾ ਦੇ ਗਵਰਨਰ ਦਾ ਪਤਾ ਹੈ, ਬਸ। ਬਾਕੀ ਸਾਰੇ ਜਿਹੜੇ ਨੇ ਉਹ ਤਾਂ ਸਵੇਰੇ ਚਾਰ ਵਜੇ ਉੱਠ ਕੇ ਵੀ ਸਹੁੰ ਚੁਕਾ ਦਿੰਦੇ ਨੇ। ਇਸ ਪਤਾ ਨਹੀਂ ਕਿਹੜੇ ਸੰਵਿਧਾਨ 'ਚ ਲਿਖਿਆ ਕਿ ਸਵੇਰੇ ਚਾਰ ਵਜੇ ਵੀ ਸਹੁੰ ਚੁਕਾਈ ਜਾ ਸਕਦੀ ਹੈ। ਸੋ ਗਵਰਨਰ ਸਾਹਿਬ, ਇਹ ਹੋ ਗਿਆ ਲਾਅ ਐਂਡ ਆਰਡਰ ਦਾ। ਫਿਰ ਡਰੱਗਸ ਤੇ ਆ ਮੈਂ ਤੁਹਾਨੂੰ ਦੇ ਦਿੱਤੀ, ਡਰੱਗ ਤੇ ਅਸੀਂ ਹੱਲਾ ਬੋਲ ਕੀਤਾ ਹੋਇਆ ਹੈ। ਤੇ ਉਸ ਤੋਂ ਬਾਅਦ ਆ ਜਾਓ ਗਵਰਨਰ ਸਾਹਿਬ, ਚਿੱਠੀਆਂ ਦੇ ਜਵਾਬ ਦੇ ਦਾਂਗੇ, ਕਿਉਂਕਿ ਕਈ ਕਈ ਇਨਫੋਰਮੇਸ਼ਨ ਇਸ ਤਰ੍ਹਾਂ ਦੀਆਂ ਮੰਗੀਆਂ ਜਿਹਦੇ ਵਾਸਤੇ ਸਾਨੂੰ ਵੀ ਲੈਣ ਤੇ ਟਾਈਮ। ਗਵਰਨਰ ਸਾਹਿਬ, ਇੰਨੀ ਜਲਦੀ ਨਾ ਕਰੋ ਕਿ ਤੁਸੀਂ ਅੱਜ ਹੀ ਲੈਟਰ ਲਿਖੋ ਤੇ ਅਗਲੇ ਹਫਤੇ ਕਹੋ ਕਿ ਮੇਰੇ ਲੈਟਰ ਦਾ ਜਵਾਬ ਦਿਓ। ਤੇ ਤੁਹਾਡੇ ਕੋਲੇ ਪੰਜਾਬ ਦੇ ਪਿਛਲੇ ਡੇਢ ਸਾਲ ਤੋਂ ਆ ਦਿਓ ਜੀ ਬਿੱਲ, ਆ ਬਿੱਲ ਪਏ ਨੇ ਤੁਹਾਡੇ, ਸਾਈਨ ਕਰਨ ਨੂੰ ਰਹਿੰਦੇ ਨੇ ਤੁਹਾਡੇ। twenty-two, Punjab Police Amendment Bill twenty-three, the Punjab Affiliated Colleges Security and of Service Amendment Bill twenty twenty-three, the Sikh Gurdwara Amendment Bill twenty-three, the Punjab Universities Law Amendment twenty-three. ਇਹ ਛੇ ਪਏ ਨੇ ਜੀ, ਇੱਕ ਦੋ ਪਏ ਨੇ ਜੀ ਕੈਪਟਨ ਸਾਹਿਬ ਦੇ। ਸਾਡੀਆਂ ਚਿੱਠੀਆਂ ਤਾਂ ਆਉਣ ਤੁਰੰਤ। ਬਿੱਲ ਤੇ ਮੈਂ ਲੀਗਲ ਸਲਾਹ ਲਵਾਂਗਾ ਜੀ। ਇਹ ਕਿਹੜੀ ਲੀਗਲ ਸਲਾਹ?
ਟੋਟਲ ਕਿੰਨੇ ਬਿੱਲ ਪੈਂਡਿੰਗ?
ਸਾਡੇ ਤਾਂ ਛੇ ਪਏ ਨੇ ਜੀ ਸਾਡੀ।
ਦੋ ਪਿਛਲੇ ਹੋ ਗਏ, ਅੱਠ ਹੋ ਗਏ ਟੋਟਲ।
ਹਾਂਜੀ, ਨਹੀਂ ਨਹੀਂ, ਇਕੱਲੇ ਇਹੀ ਨਹੀਂ ਨਾ, ਇਹ ਤਾਂ ਦੇਸ਼ ਦੇ ਵਿੱਚ ਹੁਣ ਤੇਲੰਗਾਨਾ ਦੇ ਮੁੱਖ ਮੰਤਰੀ ਨੂੰ ਸੁਪਰੀਮ ਕੋਰਟ ਜਾਣਾ ਪਿਆ ਕਿ ਤੋਂ ਚੁਣੀ ਹੋਈ ਸਰਕਾਰ ਹੈ, ਸਾਢੇ ਤਿੰਨ ਕਰੋੜ ਲੋਕਾਂ ਨੇ ਵੋਟਾਂ ਪਾਈਆਂ, ਬਾਨਵੇਂ ਸੀਟਾਂ ਦਿੱਤੀਆਂ। ਜਾਂ ਤਾਂ ਉਹਦੇ 'ਚ ਕੋਈ ਦੱਸ ਦੋ ਵੀ ਉਹ 'ਚ ਗੜਬੜ ਹੋਈ ਸੀ। ਚੋਣ ਕਮਿਸ਼ਨ ਨੇ, ਭਾਰਤ ਦੇ ਚੋਣ ਕਮਿਸ਼ਨ ਨੇ ਭਾਰਤ ਦੇ ਸੰਵਿਧਾਨ ਮੁਤਾਬਕ ਚੋਣਾਂ ਕਰਾਈਆਂ ਨੇ, ਤੇ ਉਹ ਚੋਣ ਚੁਣੀ ਹੋਈ ਸਰਕਾਰ ਜਿਹੜੀ ਹੈ ਉਹ ਕੈਬਨਿਟ ਦੇ ਵਿੱਚ ਪਾਸ ਕਰਕੇ ਉਸ ਤੋਂ ਬਾਅਦ ਉਹਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਪਾਸ ਕਰਕੇ ਤੁਹਾਡੇ ਕੋਲ ਭੇਜਦੀ ਹੈ, ਤੇ ਤੁਸੀਂ ਉਹਨੂੰ ਰੋਕ ਕੇ ਬੈਠੇ ਹੋ। ਫਿਰ ਇਹਦਾ ਮਤਲਬ ਫਿਰ ਇਲੈਕਟਡ ਤੇ ਸਿਲੈਕਟਡ ਦੀ ਜਿਹੜੀ ਲੜਾਈ ਹੈ ਉਹ ਤਾਂ ਫਿਰ ਬਹੁਤ ਜ਼ਿਆਦਾ ਸਟਰਕਚਰ ਵਾਸਤੇ, ਦੇਸ਼ ਦੇ ਫੈਡਰਲ ਸਟਰਕਚਰ ਵਾਸਤੇ। ਫਿਰ ਬਾਰੇ ਚਿੱਠੀ ਲਿਖੀ ਕਿ ਮੁੱਖ ਮੰਤਰੀ ਸਾਹਿਬ, ਆਰਡੀਐਫ ਦਾ ਕਿੰਨਾ ਪੈਸਾ ਸੈਂਟਰ 'ਚ ਫਸਿਆ ਹੋਇਆ ਹੈ, ਚੱਲੀਏ ਆਪਾਂ ਉੱਥੇ ਸੈਂਟਰ ਨਾਲ ਗੱਲਬਾਤ ਕਰੀਏ ਤੇ ਪੈਸਾ ਲੈ ਕੇ ਆਈਏ। ਮੇਰੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦਾ ਗਵਰਨਰ ਹੋਣ ਦੇ ਨਾਤੇ ਕਿ ਪੰਜਾਬ ਦਾ ਜਿਹੜਾ ਪੈਸਾ ਹੈ, ਗੱਲਬਾਤ ਕਰੀਏ ਤੇ ਪੈਸਾ ਲੈ ਕੇ ਆਈਏ। ਮੇਰੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦਾ ਗਵਰਨਰ ਹੋਣ ਦੇ ਨਾਤੇ ਕਿ ਪੰਜਾਬ ਦਾ ਜਿਹੜਾ ਪੈਸਾ ਹੈ ਸੈਂਟਰ ਨਾਲ, ਕਿਉਂਕਿ ਰਾਜਪਾਲ ਜਿਹੜਾ ਉਹ ਗਵਰਨਰ ਇੱਧਰਲੇ ਪਾਸਿਓਂ ਕਿ ਲੈ ਕੇ ਚੱਲੀਏ ਉੱਥੇ ਆਰਡੀਐਫ। ਤੁਸੀਂ ਕਦੇ ਜੀਐਸਟੀ ਬਾਰੇ ਮੈਨੂੰ ਚਿੱਠੀ ਲਿਖੀ ਜਾਂ ਪੁੱਛਿਆ ਕਿ ਜੀਐਸਟੀ ਦਾ ਕਿੰਨਾ ਪੈਸਾ ਸੈਂਟਰ ਸਰਕਾਰ? ਤੁਸੀਂ ਕਦੇ ਜੀਐਸਟੀ ਬਾਰੇ ਮੈਨੂੰ ਚਿੱਠੀ ਲਿਖੀ ਜਾਂ ਪੁੱਛਿਆ ਕਿ ਜੀਐਸਟੀ ਦਾ ਕਿੰਨਾ ਪੈਸਾ ਸੈਂਟਰ ਸਰਕਾਰ ਕੋਲੇ ਹੈ ਜੀ, ਫਸਿਆ ਪਿਆ, ਆਪਾਂ ਫਾਈਨਾਂਸ ਮਿਨਿਸਟਰੀ ਕੋਲੇ ਜਾਈਏ ਤੇ ਪੈਸਾ ਲੈ ਕੇ ਆਈਏ, ਉੱਥੋਂ ਬਾਰੇ ਕੀ ਵਿਚਾਰ ਹੈ? ਤੁਸੀਂ ਕਦੇ ਕਿਸਾਨਾਂ ਬਾਰੇ ਮੈਨੂੰ ਪੁੱਛਿਆ ਕਿ ਕਿਸਾਨ ਧਰਨੇ ਦੇ ਰਹੇ ਨੇ ਸੜਕਾਂ ਤੇ, ਉਹਦੇ 'ਚ ਨੜਿਨਵੇਂ ਪਰਸੈਂਟ ਮੰਗਾਂ ਉਹਨਾਂ ਦੀਆਂ ਸੈਂਟਰ ਨਾਲ ਰਿਲੇਟਡ ਨੇ। ਤੁਸੀਂ ਕਦੇ ਪੁੱਛਿਆ ਕਿ ਕੀ ਹੋ ਗਿਆ ਜੋ ਧਰਨੇ ਹੋ ਰਹੇ ਨੇ ਜਾਂ ਇਹ ਸੜਕ ਤੇ ਕਿਸਾਨ ਆ ਗਏ ਤੇ ਆਪਾਂ ਚੱਲੀਏ ਜੀ ਸੈਂਟਰ ਨਾਲ ਇਹਨਾਂ ਦੀ ਮੀਟਿੰਗ ਕੋਈ ਕਰਾ ਦਈਏ, ਇਹਨਾਂ ਦੀ ਮੀਟਿੰਗ ਖੇਤੀ ਮੰਤਰੀ ਨਾਲ ਨਾ ਜਾਂ ਹੋਮ ਮਿਨਿਸਟਰ ਨਾਲ ਜਾਂ ਜਿਹੜੇ ਵੀ ਸੰਬੰਧਿਤ ਮਹਿਕਮੇ ਨੇ? ਨਾ, ਇਸ ਮਾਮਲੇ 'ਚ ਕਦੇ ਚਿੱਠੀ ਨਹੀਂ ਆਈ ਨਹੀਂ ਮੈਨੂੰ। ਇਹ ਪੁਲ ਜਿਹੜਾ ਵਨ ਵੇ ਹੈ, ਇਧਰਲੇ ਪਾਸੇ ਉਧਰ ਨੂੰ ਜਾਂਦਾ, ਉਧਰੋਂ ਹੀ ਇੱਧਰ ਨੂੰ ਆਉਂਦਾ ਬਸ। ਫਿਰ ਕਦੇ ਤੁਸੀਂ ਪੰਜਾਬ ਨਾਲ ਖੜੇ? ਮਾਨਯੋਗ ਗਵਰਨਰ ਸਾਹਿਬ, ਪੰਜਾਬ ਦੇ ਗਵਰਨਰ ਹੋ, ਪੰਜਾਬ ਯੂਨੀਵਰਸਿਟੀ ਦਾ ਹਰਿਆਣੇ ਨਾਲ ਐਫੀਲੀਏਸ਼ਨ ਦਾ ਕਾਲਜਾਂ ਦਾ ਗੱਲ ਚੱਲੀ, ਵਿਚਾਲੇ ਗਵਰਨਰ ਸਾਹਿਬ ਬੈਠੇ, ਖੱਬੇ ਪਾਸੇ ਮੁੱਖ ਮੰਤਰੀ ਪੰਜਾਬ, ਸੱਜੇ ਪਾਸੇ ਮੁੱਖ ਮੰਤਰੀ ਹਰਿਆਣਾ। ਮਜਾਲ ਉਹਨਾਂ ਨੇ ਇੱਕ ਦਸ ਸਕਿੰਟ ਵੀ ਪੰਜਾਬ ਵਾਲੇ ਪਾਸੇ ਦੀ ਗੱਲ ਕੀਤੀ ਹੋਵੇ। ਉਹ ਕਹਿੰਦੇ ਸੀ ਕਿ ਦੇ ਦਿਓ, ਦੇ ਦਿਓ, ਦੇ ਦਿਓ ਐਫੀਲੀਏਸ਼ਨ ਦੇ ਦਿਓ ਕਾਲਜਾਂ ਨੂੰ। ਮੈਂ ਕਿਹਾ ਜੀ ਮੈਂ ਨਹੀਂ ਦੇ ਸਕਦਾ, ਮੇਰੇ ਕੋਲ ਪਹਿਲੇ ਇੱਕ ਸੌ ਬਹੱਤਰ ਕਾਲਜ ਉਸ ਯੂਨੀਵਰਸਿਟੀ ਦੇ ਨੇ ਅੰਡਰ ਨੇ ਤੇ ਮੈਂ ਆਪ ਪੈਸੇ ਦੇਵਾਂਗਾ। ਹੁਣੀ ਰੀਸੈਂਟਲੀ ਅਸੀਂ ਉਣੰਜਾ ਕਰੋੜ ਰੁਪਏ ਉਹਦਾ ਕੱਲ੍ਹ ਹੀ ਜਾਰੀ ਕੀਤਾ ਹੋਸਟਲ ਵਾਸਤੇ, ਅਸੀਂ ਪੈਸੇ ਦੇ ਰਹੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ, ਇਹ ਸਾਡਾ ਲੈਗੇਸੀ ਹੈ, ਸਾਡਾ ਵਿਰਸਾ ਜੁੜਿਆ ਹੋਇਆ ਇਸ ਯੂਨੀਵਰਸਿਟੀ ਨਾਲ। ਫਿਰ ਜਦੋਂ ਹਟੇ ਹੀ ਨਹੀਂ, ਫਿਰ ਮੈਨੂੰ ਕਹਿਣਾ ਪਿਆ, ਮੈਂ ਕਿਹਾ ਸਰ ਤੁਸੀਂ ਕਿਹੜੇ ਪਾਸਿਓਂ ਆਏ ਹੋ, ਪੰਜਾਬ ਵਾਲੇ ਪਾਸਿਓਂ ਜਾਂ ਹਰਿਆਣੇ ਵਾਲੇ ਪਾਸਿਓਂ? ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਪੰਜਾਬ ਵਾਲੇ ਪਾਸੇ ਦੀ ਗੱਲ ਸੁਣਦੇ। ਇੱਕ ਫਿਰ ਸਾਡਾ ਜਿਹੜਾ ਐਸਐਸਪੀ ਇੱਥੇ, ਤੁਸੀਂ ਰਾਤ ਦੇ ਸਾਢੇ ਦਸ ਵਜੇ ਗਿਆਰਾਂ ਵਜੇ ਉਹਨੂੰ ਕਹਿਤਾ ਵੀ ਘਰੇ ਜਾ, ਕੋਈ ਸਲਾਹ ਨਹੀਂ ਕੀਤੀ, ਮੈਨੂੰ ਕੋਈ ਚਿੱਠੀ ਪੱਤਰ ਨਹੀਂ, ਉਦੋਂ ਨਹੀਂ ਚਿੱਠੀ ਪਾਉਂਦੇ ਵੀ ਮੈਨੂੰ ਚਿੱਠੀ ਪਾ ਕੇ ਪੁੱਛੋ ਤਾਂ ਸਹੀ ਜਾਂ ਦੱਸੋ ਤਾਂ ਸਹੀ ਕਿ ਅਸੀਂ ਇੱਕ ਐਸਐਸਪੀ ਨੂੰ ਬਦਲਣਾ ਚਾਹੁੰਦੇ ਹਾਂ, ਸਾਨੂੰ ਪੈਨਲ ਭੇਜੋ ਅਸੀਂ ਤਾਂ ਕਿ ਜਦੋਂ ਹੀ ਉਹ ਜਾਵੇ ਨਾ ਅਗਲਾ ਆ ਜੇ। ਪੰਜ ਮਹੀਨੇ ਤੱਕ ਇਹਨਾਂ ਨੇ ਐਸਐਸਪੀ ਨਹੀਂ ਲਾਇਆ ਪੰਜਾਬ ਦਾ। ਫਿਰ ਤੁਸੀਂ ਤੁਸੀਂ ਕਿਹਦੀ ਪੈਰਵਾਈ ਕਰ ਰਹੇ ਹੋ? ਫਿਰ ਇਹਦਾ ਮਤਲਬ ਤਾਂ ਤੁਸੀਂ U T U T means B J P centre, ਉਹਦੀ ਪੈਰਵਾਈ ਕਰ ਰਹੇ ਹੋ। ਫਿਰ ਜਿੰਨੇ ਵੀ ਹੁਣ ਇਹ ਕਹਿੰਦੇ ਆ ਕਿ ਲਾਅ ਐਂਡ ਆਰਡਰ, ਦੇਖੋ ਲਾਅ ਐਂਡ ਆਰਡਰ ਨਾਲ ਸੰਬੰਧਿਤ ਇਕੱਲਾ ਇਹ ਨਹੀਂ ਹੁੰਦਾ ਕਿ ਪੁਲਿਸ ਬੰਦੇ ਕਿੰਨੇ ਫੜਦੀ ਹੈ ਜਾਂ ਕੀ। ਲਾਅ ਐਂਡ ਆਰਡਰ 'ਚ ਇਹ ਸਾਰਾ ਕੁਝ ਆਉਂਦਾ ਕਿ ਮਾਹੌਲ ਕਿਹੋ ਜਿਹਾ ਹੈ। ਪੰਜਾਹ ਹਜ਼ਾਰ ਅੱਠ ਸੌ ਇਕਹੱਤਰ ਕਰੋੜ ਰੁਪਏ ਦਾ ਸਾਡੀ ਸਰਕਾਰ ਵੇਲੇ ਤੋਂ ਬਾਅਦ, ਸੋਲਾਂ ਮਾਰਚ ਤੋਂ ਬਾਅਦ ਪੰਜਾਹ ਹਜ਼ਾਰ ਅੱਠ ਸੌ ਇਕਹੱਤਰ ਕਰੋੜ ਰੁਪਏ ਦੀ ਇਨਵੈਸਟਮੈਂਟ ਇੱਥੇ ਆ ਗਈ ਜੀ ਪੰਜਾਬ 'ਚ। ਚੌਂਤੀ ਸੌ ਵੀਹ ਪ੍ਰੋਜੈਕਟ ਆ ਗਏ ਜੀ ਪੰਜਾਬ 'ਚ, ਜਿਹਦੇ 'ਚ Tata Steel second biggest after Jamshedpur, Sanathan Polycot Private Limited, Nabha Power Limited, Nestle ਉਹ ਵਧਾ ਰਹੇ ਨੇ ਅਗਲਾ। ਜਿੰਨੀਆਂ ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਉਹ ਬਿਨਾਂ ਲਾਅ ਐਂਡ ਆਰਡਰ ਨੂੰ ਚੈੱਕ ਕੀਤੇ ਆ ਜਾਂਦੇ ਨੇ? ਪਿੱਛੇ ਜੇ ਹਜੇ ਪਰਸੋਂ ਹੀ ਇੱਕ ਕੰਪਨੀ ਹੈ, ਉਹਨੇ ਸੌ ਕਰੋੜ ਦਾ ਇਨਵੈਸਟਮੈਂਟ ਕਰਨੀ ਹੈ ਰਾਜਪੁਰਾ ਕੋਲੇ, ਪੈਕਿੰਗ ਦੀ ਕੰਪਨੀ ਹੈ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਜੀ ਲਾਅ ਐਂਡ ਆਰਡਰ ਔਰ ਸਾਰਾ ਕੁਝ ਤੁਹਾਨੂੰ ਪੰਜਾਬ ਚ ਆਓ, ਅਸੀਂ ਪ੍ਰੋਵਾਈਡ ਕਰਾਵਾਂਗੇ ਸਭ ਕੁਝ ਤੁਹਾਨੂੰ, ਕੋਈ ਤੁਹਾਨੂੰ ਦਫ਼ਤਰਾਂ ਧੱਕੇ ਖਾਣ ਦੀ ਲੋੜ ਨਹੀਂ, ਲਾਅ ਐਂਡ ਆਰਡਰ ਹੈ ਸਾਰਾ, ਸਾਡੇ ਪੰਜਾਬ ਦੇ ਲੋਕ ਮਿਹਨਤੀ ਲੋਕ ਨੇ ਜੀ ਤੇ ਬਰਕਤ ਹੋਊਗੀ। ਉਹ ਕਹਿੰਦੇ ਜੀ ਅਸੀਂ ਲਾਅ ਐਂਡ ਆਰਡਰ ਸਾਰਾ ਚੈੱਕ ਕਰਕੇ ਆਏ ਹਾਂ, ਤਾਂ ਹੀ ਫੈਸਲਾ ਕੀਤਾ ਸੌ ਕਰੋੜ ਲਾਉਣ ਦਾ। ਇੰਡਸਟਰੀਲਿਸਟ ਕਦੇ ਵੀ ਡਿਸਟਰਬ ਸਟੇਟ ਦੇ ਵਿੱਚ ਇੰਡਸਟਰੀ ਨਹੀਂ ਲਾਉਂਦਾ। ਉਹ ਕਹੂਗਾ ਮੇਰਾ ਕੀ ਕੀ ਪਤਾ ਕਦੋਂ ਇੱਥੇ ਸਰਕਾਰਾਂ ਬਦਲ ਜਾਣ, ਕੀ ਪਤਾ ਕਦੋਂ ਇੱਥੇ ਹੱਲੇ ਪੈ ਜਾਣ, ਕੀ ਪਤਾ ਕਦੋਂ ਇੱਥੇ ਦੰਗੇ ਹੋ ਜਾਣ। ਸੋ ਇਹ ਇੱਕ ਬਹੁਤ ਵੱਡਾ ਸਬੂਤ ਹੈ ਪੰਜਾਹ ਹਜ਼ਾਰ ਅੱਠ ਸੌ ਇਕਹੱਤਰ ਕਰੋੜ ਰੁਪਈਆ ਜਿਹੜਾ ਇੱਥੇ ਆਇਆ ਸਾਡੀ ਸਰਕਾਰ ਵੇਲੇ। ਇੱਕ ਹੋਰ ਅੰਕੜਾ ਜਿਹੜਾ ਕਿ ਰਾਜ ਸਭਾ 'ਚ ਸੈਂਟਰ ਗਵਰਨਮੈਂਟ ਨੇ ਦਿੱਤਾ, ਰਾਜ ਸਭਾ ਦੇ ਮਿਨਿਸਟਰ ਨੇ ਕਿਹਾ, ਆ ਲਓ ਜੀ, Punjab tops M S M E registration in north, Rajya Sabha told. ਦੋ ਲੱਖ ਸੱਤਰ ਹਜ਼ਾਰ ਯੂਨਿਟ, ਦੋ ਲੱਖ ਸੱਤਰ ਹਜ਼ਾਰ ਯੂਨਿਟ ਦੀ ਰਜਿਸਟ੍ਰੇਸ਼ਨ ਹੋਈ ਹੈ ਪੰਜਾਬ 'ਚ। ਨਾਰਥ ਇੰਡੀਆ ਨੂੰ ਟੌਪ ਕੀਤਾ ਜੀ ਐਮਐਸਐਮਈ, ਛੋਟੇ ਜਿਹੜੇ ਵਪਾਰੀ, ਛੋਟਾ ਵਪਾਰ ਜਿਹੜਾ, ਇਹ ਦੱਸਿਆ ਕਿਹਨੇ ਹੈ? ਮਿਨਿਸਟਰ ਨੇ ਰਾਜ ਸਭਾ ਦੇ ਵਿੱਚ ਜਵਾਬ ਦੇ ਦੌਰਾਨ ਦੱਸਿਆ। ਇਹ ਬਿਨਾਂ ਲਾਅ ਐਂਡ ਆਰਡਰ ਤੋਂ ਹੀ ਆ ਜਾਣਗੇ ਜੀ? ਇਹ ਗੱਲਾਂ ਕਿਹੜੀਆਂ ਕਰਦੇ ਨੇ? ਗਵਰਨਰ ਸਾਹਿਬ, ਪੰਜਾਬੀਆਂ ਦੇ ਜਜ਼ਬਾਤਾਂ ਦਾ ਟੈਸਟ ਨਾ ਲਓ। ਆਜ਼ਾਦੀ ਅਸੀਂ ਲੈ ਕੇ ਦਈਏ ਦੇਸ਼ ਨੂੰ, ਆਜ਼ਾਦੀ ਨੂੰ ਸੰਭਾਲਣ ਲਈ ਅਸੀਂ ਸੀਨੇ ਤਾਣ ਕੇ ਖੜੀਏ, ਦੇਸ਼ ਦਾ ਢਿੱਡ ਭਰਨ ਲਈ ਅਸੀਂ ਆਪਣੀ ਧਰਤੀ ਨੂੰ ਵੀ ਦਾਅ ਤੇ ਲਾ ਦਈਏ, ਉਪਜਾਊ ਸ਼ਕਤੀ ਨੂੰ ਤੇ ਪਾਣੀ ਨੂੰ, ਤਾਂ ਕਿ ਦੇਸ਼ ਦਾ ਢਿੱਡ ਭਰ ਸਕੇ, ਦੇਸ਼ ਨੂੰ ਅੰਨ ਦੇ ਮਾਮਲੇ 'ਚ ਅਸੀਂ ਆਤਮ ਨਿਰਭਰ ਬਣਾ ਦਈਏ। ਤੇ ਤੁਸੀਂ ਸਾਨੂੰ ਮਹੀਨੇ ਦੋ ਮਹੀਨੇ ਬਾਅਦ ਚਿੱਠੀ ਕੱਢ ਦਿੰਦੇ ਹੋ, ਤੁਹਾਡੇ ਤੇ ਰਾਸ਼ਟਰਪਤੀ ਰਾਜ ਲਾ ਦਾਂਗੇ, ਤੁਹਾਡੀ ਸਰਕਾਰ ਤੋੜ ਦਾਂਗੇ। ਸਭ ਤੋਂ ਵੱਧ ਪੀੜਤ ਨਾ ਤਿੰਨ ਸੌ ਛਪੰਜਾ ਦਾ ਪੰਜਾਬ ਹੈ ਜੀ।
ਸੋ ਇਸ ਕਰਕੇ ਤੁਸੀਂ ਸਾਡੇ ਜ਼ਖਮਾਂ ਤੇ ਨਮਕ ਨਾ ਛਿੜਕੋ। ਮੈਂ ਮਾਨਯੋਗ ਗਵਰਨਰ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਸਿੱਧੀ ਧਮਕੀ ਦੇ ਰਹੇ ਹੋ ਪੰਜਾਬ ਦੇ ਡੈਮੋਕ੍ਰੈਟਿਕ ਲੋਕਾਂ ਨੂੰ ਕਿ ਤੁਹਾਡੀ ਸਰਕਾਰ ਨੂੰ ਅਸੀਂ ਕੀ ਸਮਝਦੇ ਹਾਂ, ਅਸੀਂ ਤਾਂ ਜੇ ਮੇਰੀਆਂ ਚਿੱਠੀਆਂ ਦੇ ਜਵਾਬ ਨਾ ਦਿੱਤੇ ਸਰਕਾਰ ਟੁੱਟ ਜਾਊਗੀ। ਮਤਲਬ ਆਹ ਕਾਰਨ ਹੈ ਜੀ, ਇਹ ਕਾਰਨ ਹੋ ਸਕਦਾ। ਉਹ ਸੂਬਾ ਜਿਹੜਾ ਦੇਸ਼ ਜਿਹੜਾ ਫੁੱਟਬਾਲ ਹੈ, ਜਿਹੜਾ ਆਜ਼ਾਦੀ ਲੈਣ 'ਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਹੈ, ਜਿਹੜਾ ਆਜ਼ਾਦੀ ਤੋਂ ਬਾਅਦ ਵੀ ਸੀਨਾ ਤਾਣ ਕੇ ਖੜਾ ਬਾਰਡਰਾਂ ਤੇ। ਸੋ ਸਾਡਾ ਜਿਹੜਾ ਸਾਡੀ ਜਿਹੜੀ ਸਟੇਟ ਹੈ, ਤਾਂ ਡਬਲ ਟ੍ਰਿਪਲ ਲੜਾਈ ਲੜ ਰਹੇ ਹਾਂ ਜੀ। ਬਾਰਡਰ ਸਟੇਟ ਹੈ, ਉਹ ਉਹਨਾਂ ਨਾਲ ਦੁਸ਼ਮਣ ਨਾਲ ਵੀ ਲੜਾਈ, ਸਾਡਾ ਸਾਡੇ ਸਾਡੇ ਨਾਲ ਲੱਗਦੇ ਨੇ ਉਹਨਾਂ ਦੇ ਬਾਰਡਰ। ਉੱਥੋਂ ਡਰੋਨ ਆਉਂਦੇ ਨੇ, ਉੱਥੋਂ ਡਰੋਨਾਂ 'ਚ ਪਿਸਤੌਲ ਵੀ ਆਉਣ ਲੱਗ ਗਏ ਹੁਣ ਤਾਂ। ਤੇ ਮਤਲਬ ਅਸੀਂ ਉਹ ਡਬਲ ਲੜਾਈ ਲੜ ਰਹੇ ਦੇਸ਼ ਦੀ, ਅਸੀਂ ਦੇਸ਼ ਦੀ ਲੜਾਈ ਲੜ ਰਹੇ ਹਾਂ। ਜੇ ਇੱਥੋਂ ਕਿਤੇ ਉਹ ਲੰਘ ਗਏ ਨਾ, ਜੇ ਦੀਨਾਨਗਰ ਆਏ ਸੀ ਜਾਂ ਪਠਾਨਕੋਟ ਆਏ ਸੀ, ਅਸੀਂ ਉੱਥੇ ਹੀ ਕਾਬੂ ਕਰ ਲਏ। ਜੇ ਉਹ ਇੱਥੋਂ ਇੱਕ ਵਾਰੀ ਅੱਗੇ ਲੰਘ ਗਏ, ਫਿਰ ਉਹ ਹਮਲਾ ਕਿਤੇ ਕਰਨਗੇ? ਦੇਸ਼ ਤੇ ਕਰਨਗੇ। ਸੋ ਇਸ ਤਾਂ ਦੇਸ਼ ਕੌਮ ਦੇ ਰਾਖੇ ਆ ਤੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਕਿ ਤੁਹਾਡੇ ਤੇ ਰਾਸ਼ਟਰਪਤੀ ਰਾਜ ਲਾ ਦਾਂਗੇ। ਇਹ ਕਿੱਥੋਂ ਆਉਂਦੀ ਹੈ ਤੁਹਾਨੂੰ ਹੁਕਮ? ਫਿਰ ਇਹ ਉਹੀ ਗੱਲ ਹੋ ਗਈ ਫਿਰ ਵੀ ਆਮ ਬੰਦਿਆਂ ਨੂੰ ਇਹ ਨਹੀਂ ਚਾਹੁੰਦੇ ਹੋਣੇ ਸ਼ਾਇਦ ਵੀ ਇਹ ਕਿੱਥੋਂ ਆ ਗਏ ਜਿਹੜੇ ਆਮ ਆਮ ਲੋਕ ਚੁਣ ਕੇ ਆ ਗਏ। ਸੋ ਮੈਂ ਅੱਜ ਮੁੱਖ ਮੰਤਰੀ ਦੇ ਤੌਰ ਤੇ ਨਹੀਂ, ਮੈਂ ਇੱਕ ਆਮ ਬੰਦੇ ਦੇ ਤੌਰ ਤੇ ਬੋਲ ਰਿਹਾ, ਔਰ ਸਾਢੇ ਤਿੰਨ ਕਰੋੜ ਉਹ ਲੋਕ ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ, ਮੈਂ ਉਹਨਾਂ ਦੇ ਜਜ਼ਬਾਤਾਂ ਦੀ ਪ੍ਰਤੀਨਿਧਤਾ ਕਰਦਾ ਮੈਂ ਕਿ ਗਵਰਨਰ ਸਾਹਿਬ, ਤੁਸੀਂ ਪੰਜਾਬੀਆਂ ਦੇ ਜਜ਼ਬਾਤਾਂ ਦਾ, ਪੰਜਾਬੀਆਂ ਦੇ ਸਬਰ ਦਾ ਇਮਤਿਹਾਨ ਨਾ ਲਓ। ਕਿਉਂਕਿ ਅੱਛਾ ਹਾਂ, ਫਿਰ ਉਹਨਾਂ ਨੇ ਲਿਖਿਆ, ਕਹਿੰਦੇ ਤੁਸੀਂ ਮੈਨੂੰ ਐ ਕਹਿਤਾ ਵੀ ਮੈਂ ਨਾਗਪੁਰ ਦਾ, ਜੋ ਹੈ ਹੀ ਨਾਗਪੁਰ ਦੇ ਹੋ ਬਈ, ਕਿੱਥੋਂ ਦਾ ਕਹਾਂ ਫਿਰ ਮੈਂ ਹੁਣ? ਇਹ ਲਿਖਿਆ ਉਹਨਾਂ ਨੇ ਲੈਟਰ ਦੇ ਵਿੱਚ, ਪੜਿਆ ਹੋਣਾ। ਇਹ ਚ ਕੀ ਕਹਿਣ ਦਾ ਹਰਜ ਜੀ ਨਾਗਪੁਰ ਤੋਂ? ਮੈਂ ਦੂਜੇ ਪਾਸੇ ਤਾਂ ਨਹੀਂ ਕਿਹਾ ਵੀ ਨਾਗਪੁਰ ਤੇ ਉਧਰਲੇ ਪਾਸੇ ਵੀ ਆਪਣੇ ਆਪ ਹੀ ਕਹੀਏ ਨਾ ਤੁਸੀਂ ਮੈਨੂੰ, ਤੁਸੀਂ ਨਾਗਪੁਰ ਦਾ ਕਹਿੰਦੇ। ਹਾਂ, ਚਿੱਠੀਆਂ ਦੇ ਵਿੱਚ ਜਿੰਨੀਆਂ ਵੀ ਚਿੱਠੀਆਂ ਮੈਂ ਪੜ੍ਹੀਆਂ ਉਹਨਾਂ ਦੀਆਂ, ਉਹਦੇ ਵਿੱਚ ਨਾ ਇੱਕ ਝਲਕ ਮਿਲਦੀ ਹੈ ਪਾਵਰ ਹੰਗਰ ਦੀ। ਮਤਲਬ ਥੋੜ੍ਹਾ ਉਹਨਾਂ ਨੂੰ ਨਾ ਸੱਤਾ ਦੀ ਭੁੱਖ ਕਿਤੇ ਨਾ ਕਿਤੇ ਹੈਗੀ ਹੈ, ਕਿਉਂਕਿ ਹਾਰ ਹੂਰ ਗਏ ਉਧਰੋਂ ਤੇ ਹੁਣ ਗੱਲ ਬਣਦੀ ਨਹੀਂ, ਪਰ ਆਰਡਰ ਦੇਣ ਦੀ ਭੁੱਖ ਹੈ। ਮੈਂ ਵੀਸੀ ਲਾਏ, ਇੰਨੇ ਵਧੀਆ ਇਮਾਨਦਾਰ ਡਾਕਟਰ ਲਿਆਇਆ ਲੱਭ ਕੇ, ਨਾ ਜੀ ਮੈਂ ਆਪਣੇ ਲਾਉਂਗਾ, ਕੈਂਸਲ। ਹੈ ਜੀ, ਮੈਂ ਕੋਈ ਆਰਡਰ ਕਰਨਾ ਕਿ ਆਹ ਰੱਖਣਾ, ਨਾ ਜੀ ਮੈਂ ਆਪਣਾ ਰੱਖੂੰਗਾ, ਕੈਂਸਲ। ਆਹ ਫਲਾਨੀ ਚੀਜ਼ ਮੈਨੂੰ ਪੁੱਛ ਕੇ ਨਹੀਂ ਕਰਦੇ। ਬਜਟ ਦੇ ਸੈਸ਼ਨ ਦੀ ਇਜਾਜ਼ਤ ਦੇਤੀ, ਦੇਣੀ ਬਣਦੀ ਹੈ। ਅਗਲੇ ਦਿਨ ਫੋਨ ਆ ਗਿਆ, ਇਜਾਜ਼ਤ ਕੈਂਸਲ, ਮੈਨੂੰ ਸੁਪਰੀਮ ਕੋਰਟ ਜਾਣਾ ਪਿਆ। ਇਹ ਤੁਸੀਂ ਸੰਵਿਧਾਨ ਦੀ ਰੱਖਿਆ ਕਰ ਰਹੇ ਹੋ? ਫਿਰ ਉਹੀ ਤਿੰਨ ਸੌ ਛਪੰਜਾ ਦੱਸ ਰਹੇ ਹੋ ਨਾ, ਬਾਬਾ ਅੰਬੇਦਕਰ ਜੀ ਦਾ ਲਿਖਿਆ ਸੰਵਿਧਾਨ। ਜੇ ਉਹ ਚ ਤਿੰਨ ਸੌ ਛਪੰਜਾ ਤਾਂ ਆ ਵੀ ਹੈ ਨਾ ਕਿ ਬਜਟ ਸੈਸ਼ਨ ਵਾਸਤੇ ਰਾਜਪਾਲ ਨੂੰ ਪਰਮਿਸ਼ਨ ਦੇਣੀ ਬਣਦੀ ਹੈ। ਸੁਪਰੀਮ ਕੋਰਟ ਤੋਂ ਵੀ ਮੈਂ ਸੰਵਿਧਾਨ ਦੇ ਰੂਪ 'ਚ ਹੀ ਲੈ ਕੇ ਆਇਆ, ਕੋਈ ਧਮਕੀ ਤਾਂ ਨਹੀਂ ਦਵਾਈ ਤੁਹਾਨੂੰ?
ਸੋ ਪਾਵਰ ਹੰਗਰ ਜਿਹੜੀ ਹੈ ਨਾ, ਉਹ ਝਲਕਦੀ ਹੈ ਕਿਤੇ ਨਾ ਕਿਤੇ। ਮੈਂ ਇਹਨਾਂ ਨੂੰ ਇੱਕ, ਮੈਂ ਤਾਂ ਛੋਟਾ ਬਹੁਤ, ਮੇਰੇ ਤਾਂ ਵੱਡੇ ਨੇ, ਮੈਂ ਤਾਂ ਜਦੋਂ ਵੀ ਮਿਲਦੇ ਮੈਂ ਗੋਡੇ ਛੂਣਾ, ਪੈਰ ਛੂਣਾ ਮੈਂ ਉਹਨਾਂ ਦੇ, ਵੀ ਤੁਸੀਂ ਇੱਕ ਕੰਮ ਕਰੋ। ਵੈਸੇ ਬੇਸਿਕਲੀ ਰਾਜਸਥਾਨ ਨੂੰ ਬਿਲੋਂਗ ਕਰਦੇ ਆ, ਪਰਿਵਾਰ ਬਹੁਤ ਚਿਰ ਪਹਿਲਾਂ ਨਾਗਪੁਰ ਚਲੇ ਗਏ ਸੀ। ਲਓ ਹੁਣ ਤੁਸੀਂ ਨਾਗਪੁਰ ਦੇ ਨਾਲ ਨਾਲ ਮੈਂ ਇੱਕ ਹੋਰ ਐਡ ਕਰ ਦੇਣਾ, ਰਾਜਸਥਾਨ ਚ ਆ ਰਹੀ ਹੈ ਇਲੈਕਸ਼ਨ ਨਵੰਬਰ ਚ, ਤੁਸੀਂ ਮੁੱਖ ਮੰਤਰੀ ਦਾ ਚਿਹਰਾ ਬਣ ਕੇ ਬੀਜੇਪੀ ਵੱਲੋਂ ਪਾਵਰ ਲੈ ਲਓ। ਇਹ 'ਚ ਕਿਹੜੀ ਗੱਲ ਆ, ਤੁਹਾਨੂੰ ਆਰਡਰ ਦੇਣ ਲੱਗ ਜਾਓਗੇ ਤੁਸੀਂ। ਸੋ ਮੈਂ ਮੈਂ ਤਾਂ ਤੁਹਾਨੂੰ ਇਹ ਦੱਸ ਰਿਹਾ, ਮੈਂ ਕੀ ਪਤਾ ਕਈ ਵਾਰੀ ਛੋਟਿਆਂ ਦੀਆਂ ਗੱਲਾਂ 'ਚ ਵੀ ਕੁਝ ਨਾ ਕੁਝ ਨਿਕਲਿਆ ਹੁੰਦਾ। ਐਵੇਂ ਚਿੱਠੀਆਂ ਲਿਖ ਲਿਖ ਕੇ ਮਤਲਬ ਮੈਨੂੰ ਆਰਡਰ ਦੇਣੇ ਨੇ, ਮੈਂ ਜਵਾਬ ਦੇਵਾਂਗਾ ਸਾਰੀਆਂ ਚਿੱਠੀਆਂ ਦੇ, ਪਰ ਇਹ ਜਿਹੜੀਆਂ ਪਾਵਰ ਹੰਗਰ ਵਾਲੀਆਂ ਚਿੱਠੀਆਂ ਨੇ, ਕਿਰਪਾ ਕਰਕੇ ਉਹਦੇ ਵਾਸਤੇ ਤਾਂ ਫਿਰ ਤੁਹਾਨੂੰ ਰਾਜਸਥਾਨ ਦੇ ਹੈਗੇ ਹੋ ਤੁਸੀਂ ਬੇਸਿਕਲੀ, ਤਾਂ ਫਿਰ ਉੱਥੋਂ ਇਲੈਕਸ਼ਨ ਲੜ ਕੇ ਤੇ ਮੁੱਖ ਮੰਤਰੀ ਦਾ ਚਿਹਰਾ ਬਣ ਕੇ ਤੇ ਪਾਵਰ ਲੈ ਲਓ। ਦੇਸ਼ ਨੂੰ ਲੋੜ ਹੈ ਤਜਰਬੇਕਾਰ ਸਿਆਸਤਦਾਨਾਂ ਦੀ, ਬਹੁਤ ਲੋੜ ਹੈ। ਤਾਂ ਨਾਲੇ ਪਤਾ ਲੱਗ ਜੂਗਾ ਕਿ ਪਬਲਿਕ ਲੋਕ ਜਿਹੜੇ ਨੇ ਉਹ ਡੈਮੋਕ੍ਰੇਸੀ ਜਿਹੜੀ ਹੈ ਉਹ ਕਿਹਨੂੰ ਪਿਆਰ ਕਰਦੇ। ਅਸੀਂ ਤਾਂ ਆਪਣਾ ਏਜੰਡਾ ਲੋਕਾਂ ਸਾਹਮਣੇ ਰੱਖਿਆ, ਬਾਕੀ ਪਾਰਟੀਆਂ ਨੇ ਰੱਖਿਆ, ਲੋਕਾਂ ਨੇ ਸਾਡੇ ਏਜੰਡੇ ਨੂੰ ਚੰਗਾ ਮੰਨਿਆ, ਅਸੀਂ ਕਰ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਬਿਜਲੀ ਫ੍ਰੀ ਕਰਤੀ, ਪੰਜਾਬ ਦੇ ਵਿੱਚ ਅਸੀਂ ਐਮਐਲਏ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਉਹ ਇੱਕ ਪੈਨਸ਼ਨ ਕਰਤੀ, ਪੰਜਾਬ ਦੇ ਵਿੱਚ ਅਸੀਂ ਇਕੱਤੀ ਹਜ਼ਾਰ ਛੇ ਸੌ ਦਸ ਨੌਕਰੀਆਂ ਦੇਤੀਆਂ ਸਰਕਾਰੀ, ਪੰਜਾਬ ਦੇ ਵਿੱਚ ਅਸੀਂ ਜਿਹੜਾ ਕਿਸਾਨਾਂ ਲਈ ਦਿਨ ਰਾਤ ਲੱਗੇ ਹੋਏ ਆ ਕਿ ਕੋਈ ਨਾ ਕੋਈ ਇਹੋ ਜਿਹਾ ਕਾਨੂੰਨ ਬਣੇ ਜਿਹਦੇ ਨਾਲ ਕਿਸਾਨਾਂ ਦੇ ਜਿਹੜਾ ਮਜਬੂਰੀ ਦਾ ਧੰਦਾ ਦੀ ਬਜਾਏ ਲਾਹੇਵੰਦ ਧੰਦਾ ਬਣੇ। ਗੰਨੇ ਦਾ ਸਾਰਾ ਪੈਸਾ ਪੰਜਾਬ ਸ਼ੂਗਰ ਫੈਡ ਨੇ ਜਿਹੜਾ ਉਹਨਾਂ ਨੂੰ ਮੋੜਤਾ, ਪਹਿਲੀ ਵਾਰ ਹੋਇਆ ਇਹ, ਠੀਕ ਹੈ ਨਾ। ਬਿਜਲੀ ਬੋਰਡ ਜਿਹੜਾ ਉਹ ਉਹਦਾ ਸਬਸਿਡੀ ਸਾਰੇ ਪੈਸੇ ਅਸੀਂ ਵਾਪਸ ਦੇਤੇ। ਕੋਈ ਸਰਕਾਰ ਜਿਹੜੀ ਹੈ, ਗਵਰਨਰ ਸਾਹਿਬ ਇਹ ਪੁੱਛ ਲੈਣ ਮੈਨੂੰ ਅਗਲੀ ਚਿੱਠੀ 'ਚ ਕਿ ਫਾਈਨੈਂਸਸ ਦੇ ਵਿੱਚ ਤੁਸੀਂ ਕਿਵੇਂ ਕਰਦੇ ਹੋ। ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਿਹਾ, ਪਰ ਨਾਲ ਨਾਲ ਅਸੀਂ ਰੈਵਨਿਊ ਵੀ ਸਾਡਾ ਆ ਰਿਹਾ ਹੈ, ਸਾਡੇ ਰੈਵਨਿਊ ਦੀ ਕੋਈ ਕਮੀ ਨਹੀਂ। ਅਸੀਂ ਬਾਰਾਂ ਹਜ਼ਾਰ ਤੋਂ ਉੱਪਰ ਟੀਚਰ ਜਿਹੜੇ ਨੇ ਉਹ ਪੱਕੇ ਕੀਤੇ ਨੇ, ਉਹਨਾਂ ਦੀਆਂ ਤਨਖਾਹਾਂ ਤਿੱਗਣੀਆਂ ਤਿੱਗਣੀਆਂ ਕਰਤੀਆਂ। ਸੋ ਅਸੀਂ ਤਾਂ ਦਿਨ ਰਾਤ ਇਸੇ ਕੰਮ ਤੇ ਲੱਗੇ ਹੋਏ ਹਾਂ। ਹੁਣ ਪੰਜਾਬ ਇੱਕ ਪਾਸੇ ਤਾਂ ਜੂਝ ਰਿਹਾ ਹੈ ਹੜ੍ਹਾਂ ਨਾਲ, ਉਹਦਾ ਵੀ ਮੁਆਵਜ਼ਾ ਦੇਣਾ ਹੈ। ਜੋ ਜੋ ਸਾਡੇ ਕੋਲੇ ਜਿਹੜੀਆਂ ਗਰਦੌਰੀਆਂ ਦੀ ਰਿਪੋਰਟਾਂ ਆਈ ਜਾਣਗੀਆਂ, ਪੈਸੇ ਦੇਵਾਂਗੇ ਔਰ ਬਣਦੇ ਪੈਸੇ ਦੇਵਾਂਗੇ। ਅਸੀਂ ਬਾਕੀ ਪਾਰਟੀਆਂ ਵਾਂਗੂ ਗਿਆਰਾਂ ਰੁਪਈਆਂ ਦੇ ਜਾਂ ਇਕਵੰਜਾ ਰੁਪਈਆਂ ਦੇ ਜਾਂ ਬਹੱਤਰ ਰੁਪਈਆਂ ਦੇ ਚੈੱਕ ਨਹੀਂ ਕੱਟਾਂਗੇ। ਬਣਦਾ ਜਿੰਨਾ ਮੁਆਵਜ਼ਾ ਬਣਦਾ, ਬਲਕਿ ਸੈਂਟਰ ਨੂੰ ਅਸੀਂ ਲਿਖਿਆ, ਇਹ 'ਚ ਵੀ ਰਾਜਪਾਲ ਸਾਹਿਬ ਨੂੰ ਸਾਡੀ ਹੈਲਪ ਕਰਨੀ ਚਾਹੀਦੀ ਹੈ। ਅਸੀਂ ਸੈਂਟਰ ਨੂੰ ਲਿਖਿਆ ਕਿ ਜਿਹੜਾ ਸਟੇਟ ਡਿਜ਼ਾਸਟਰ ਐਸਡੀਆਰਐਫ ਦਾ ਪੈਸਾ ਹੈ, ਸਟੇਟ ਡਿਜ਼ਾਸਟਰ ਰਿਲੀਫ ਫੰਡ, ਉਹਦੇ 'ਚ ਛਿਆਨਵੇਂ ਸੌ ਕਰੋੜ ਰੁਪਇਆ ਪਿਆ ਹੈ, ਪਰ ਉਹਦੇ ਨੋਰਮਸ ਸਖਤ ਨੇ, ਉਹ ਨੋਰਮਸ ਰਿਲੈਕਸ ਕਰ ਦਿਓ, ਅਸੀਂ ਸਾਰੇ ਪੈਸੇ ਕੱਢ ਕੇ ਲੋਕਾਂ ਨੂੰ ਵੰਡ ਦਾਂਗੇ। ਇਹ ਇਸ ਕੰਮ ਵਾਸਤੇ ਕਦੇ ਚਿੱਠੀ ਲਿਖੀ ਨਹੀਂ ਕਿ ਆਪਾਂ ਇਹ ਨੋਰਮਸ ਵਾਸਤੇ ਕਦੇ ਚੱਲੀਏ ਉੱਥੇ ਕਦੇ ਨਾ।
ਸੋ ਇਸ ਕਰਕੇ ਬਾਨਵੇਂ ਚਿੱਠੀਆਂ ਆ ਰਹੀਆਂ ਨੇ, ਕੋਈ ਗੱਲ ਨਹੀਂ, ਫਿਰ ਵੀ ਮੈਂ ਜਵਾਬ ਦੇਵਾਂਗਾ, ਸਾਰੀਆਂ ਚਿੱਠੀਆਂ ਜਵਾਬ ਦੇਵਾਂਗਾ। ਪਰ ਇਸ ਤਰ੍ਹਾਂ ਕਹਿਣਾ ਕਿ ਜੇ ਤੂੰ ਐ ਨਾ ਕੀਤਾ ਤਾਂ ਮੈਂ ਸਰਕਾਰ ਤੋੜ ਦੂੰਗਾ, ਮੈਂ ਸੋਚੂੰਗਾ ਫਿਰ ਮੈਂ ਕੀ ਕਰਨਾ, ਇਹ ਗੈਰ ਸੰਵਿਧਾਨਿਕ ਗੱਲਾਂ ਨੇ। ਇਹ ਪੂਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ ਹੈ, ਕਿਤੇ ਬੰਗਾਲ 'ਚ ਹੋ ਰਿਹਾ ਹੈ, ਦਿੱਲੀ 'ਚ ਦੇਖ ਲਓ ਕਿਹੜਾ ਆਰਡੀਨੈਂਸ ਲੈ ਕੇ ਆਏ ਨੇ ਕਿ ਸੁਪਰੀਮ ਕੋਰਟ ਦੇ ਪੰਜ ਜ਼ੀਰੋ ਨਾਲ ਵਰਡਿਕਟ ਨੂੰ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਰਡੀਨੈਂਸ ਲਿਆ ਕੇ ਖਤਮ ਕਰਤਾ, ਤੇ ਹੁਣ ਫੇਰ ਜਵਾਬ ਮੰਗਿਆ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ। ਬੰਗਾਲ ਵਾਲੇ ਤੰਗ ਨੇ, ਕੇਰਲਾ ਵਾਲੇ ਤੰਗ ਨੇ, ਤਮਿਲਨਾਡੂ ਵਾਲੇ ਤੰਗ ਨੇ, ਤੇਲੰਗਾਨਾ ਵਾਲੇ ਤੰਗ ਨੇ। ਸੋ ਇਸ ਕਰਕੇ ਮੈਂ ਕਹਿਣਾ ਕਿ ਬਾਕੀ ਬੀਜੇਪੀ ਵਾਲੇ ਰਾਜਾਂ ਦੇ ਤਾਂ ਰਾਜਪਾਲਾਂ ਦੇ ਨਾਮ ਵੀ ਨਹੀਂ ਜਾਣਦੇ। ਇਹ ਸਿਰਫ ਤੇ ਸਿਰਫ ਉਹੀ ਬੀਜੇਪੀ ਦਾ ਏਜੰਡਾ ਹੈ। ਜੇ ਆਪ ਨਹੀਂ ਜਿੱਤਦੇ ਲੋਕਾਂ ਦੇ ਖਰੀਦੋ, ਜੇ ਇੰਨੇ ਵੀ ਨਹੀਂ ਹੈਗੇ ਆਪਣੇ ਕਿ ਲੋਕਾਂ ਦੇ ਖਰੀਦ ਕੇ ਗੱਲ ਨਹੀਂ ਬਣਦੀ, ਫਿਰ ਇਧਰੋਂ ਆਰਡੀਨੈਂਸ ਲੈ ਆਓ, ਸ਼ਕਤੀਆਂ ਖੋਹ ਲਓ। ਜੇ ਸ਼ਕਤੀਆਂ ਖੋਹ ਵੀ ਨਹੀਂ ਸਕਦੇ, ਫੁੱਲ ਸਟੇਟ ਹੈ, ਫਿਰ ਇਧਰੋਂ ਕਰਵਾ ਲਓ ਆਰਡਰ, ਚਿੱਠੀਆਂ ਕਢਾ ਲਓ, ਕਿਉਂ ਨਾ ਤੁਹਾਨੂੰ ਅਸੀਂ ਸਸਪੈਂਡ ਕਰ ਦਈਏ, ਕਿਉਂ ਨਾ ਤੁਹਾਨੂੰ ਅਸੀਂ ਤੋੜ ਦਈਏ। ਸੋ ਆਮ ਮਿੱਟੀ ਚੋਂ ਨਿਕਲੇ ਹੋਏ ਲੋਕ ਆ, ਨਾ ਕਦੇ ਕੁਰਸੀ ਦੀ ਭੁੱਖ ਸੀ, ਨਾ ਹੀ ਕਦੇ ਬਚਾਉਣ ਵਾਸਤੇ ਸਮਝੌਤਾ ਕਰਾਂਗੇ। ਕਿਤੇ ਤੋਂ ਤੁਹਾਨੂੰ ਇਹ ਲੱਗਦਾ ਹੋਊਗਾ ਕਿ ਭਗਵੰਤ ਮਾਨ ਨੇ ਜਦੋਂ ਚਿੱਠੀ ਕੱਢਤੀ ਫਿਰ ਉਹ ਕਹੂਗਾ ਯਾਰ ਕਿਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਨਾ ਲਹਿ ਜਾਂ, ਮੈਂ ਮੈਂ ਕੰਪਰੋਮਾਈਜ਼ ਕਰਾਂ। ਲਓ, ਪੰਜਾਬ ਦੇ ਹੱਕਾਂ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਰਨਾ ਸੀ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਸਮੁੰਦਰ ਦੇ ਵਿੱਚ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਗਵਰਨਰ ਸਾਹਿਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਅਸੀਂ ਪੰਜਾਬ ਦੀ ਗਰਦਨ ਕਦੇ ਵੀ ਥੱਲੇ ਨਹੀਂ ਹੋਣ ਦੇਣੀ। ਅਸੀਂ ਪੰਜਾਬ ਦਾ ਮਾਣ, ਪੰਜਾਬ ਦਾ ਪ੍ਰਾਊਡ ਜਿਹੜਾ, ਪੰਜਾਬ ਦਾ ਜਿਹੜਾ ਵਿਰਸਾ ਹੈ, ਉਹਦੇ ਤੇ ਕਦੇ ਸਮਝੌਤਾ ਨਹੀਂ ਕਰਾਂਗੇ। ਸਾਨੂੰ ਚਾਹੇ ਤੁਸੀਂ ਜੋ ਮਰਜ਼ੀ ਆਪਣੇ ਵੱਲੋਂ, ਪਤਾ ਨਹੀਂ ਕੋਈ ਲਿਖਦਾ ਕੌਣ ਹੈ, ਮੈਨੂੰ ਤਾਂ ਇਹ ਸ਼ੱਕ ਹੈ ਕਿ ਪਤਾ ਨਹੀਂ ਕੌਣ ਲਿਖਦਾ ਚਿੱਠੀਆਂ, ਸਾਈਨ ਹੀ ਕਰਦੇ ਹੋਣਗੇ ਉਹਨਾਂ ਤੋਂ, ਤਾਂ ਤੋਂ ਲਿਖਵਾ ਲੈਂਦੇ ਨੇ। ਸੋ ਇਸ ਕਰਕੇ ਡਿਟੇਲਸ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਰੀ ਕਰਤਾ, ਤੁਹਾਨੂੰ ਇਹ ਸਾਰੀ ਇਹਦੀ ਡਿਟੇਲ ਵੀ ਮਿਲ ਜੂਗੀ। ਤੇ ਬਾਕੀ ਤੁਸੀਂ ਕੱਲ ਦੇ ਚਲਾ ਹੀ ਰਹੇ ਹੋ ਵੈਸੇ ਤਾਂ ਜੋ ਚਿੱਠੀ ਦੇ ਵਿੱਚ ਉਹਨਾਂ ਲਿਖਿਆ। ਸੋ ਮੈਂ ਕਦੇ ਵੀ ਬਿਨਾਂ ਤੱਥਾਂ ਤੋਂ ਬੋਲਦਾ ਨਹੀਂ, ਤੇ ਮੈਂ ਕਦੇ ਵੀ ਬਿਲੋ ਦਾ ਬੈਲਟ ਨਹੀਂ ਬੋਲਦਾ ਕਿ ਮੈਂ ਕੋਈ ਇਹੋ ਜਿਹੀ ਗੱਲ ਕਹਾਂ ਜਿਹਦੇ ਨਾਲ ਕਿਸੇ ਨੂੰ ਨਿੱਜੀ ਤੌਰ ਤੇ ਹਰਟ ਹੋਵੇ। ਇਹ ਮੇਰਾ ਸੁਭਾਅ ਨਹੀਂ।
ਸਾਹਿਬ, ਗੈਰ ਭਾਜਪਾ ਜਿਹੜੀਆਂ ਸਰਕਾਰਾਂ ਨੇ ਉਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਲਗਾਤਾਰ ਇਸ ਤਰੀਕੇ ਦੇ ਨਾਲ ਗਵਰਨਰ ਦੇ ਜ਼ਰੀਏ ਇਹ ਹੁੰਦੀ ਹੈ, ਪਰ ਦੇਸ਼ ਦੇ ਵਿੱਚ ਸਰਕਾਰੀਆ ਕਮਿਸ਼ਨ, ਪੁੰਛੀ ਕਮਿਸ਼ਨ ਇਹ ਲਗਾਤਾਰ ਬਣੇ ਕਿ ਗਵਰਨਰ ਜਿਹੜੀ ਇਹ ਸ਼ਕਤੀਆਂ ਨੇ ਇਹਨਾਂ ਨੂੰ ਘਟਾਇਆ ਜਾਵੇ, ਇੱਕ ਬਿਨਾਂ ਕਿਸੇ ਉਸ ਤੋਂ ਬੈਠੇ ਚਿੱਟੇ ਹਾਥੀ ਨੇ ਦੱਸਿਆ ਗਿਆ, ਤਾਂ ਉਹ ਲੜਾਈਆਂ ਗੈਰ ਭਾਜਪਾ ਜਿਹੜੀ ਸਰਕਾਰਾਂ ਨੇ ਉਹ ਕਿਉਂ ਨਹੀਂ ਲੜ ਰਹੀਆਂ?
ਦੇਖੋ ਜੀ, ਸਾਡੇ ਤਾਂ ਮੈਂ ਤਾਂ ਜੀ ਪੰਜਾਬ ਦੇ ਵਿੱਚ ਮੈਨੂੰ ਪੁੱਛ ਲਓ, ਪੰਜਾਬ ਦੇ ਵਿੱਚ ਮੈਂ ਕਿਤੇ ਵੀ ਕੋਈ ਕਮਿਸ਼ਨ ਐਸਾ ਜਿਹੜਾ ਇੰਨੇ ਸਾਲ ਤੋਂ ਬਣਿਆ ਕੋਈ ਕੰਮ ਨਹੀਂ ਕੀਤਾ, ਤੇ ਤਨਖਾਹਾਂ ਲਈ ਜਾਂਦੇ ਆ ਜਾਂ ਗੱਡੀਆਂ ਦਾ ਤੇਲ ਦਾ ਖਰਚਾ, ਚਪੜਾਸੀਆਂ ਦੇ ਸਟਾਫ ਦੇ ਜਾਂ ਦਫ਼ਤਰਾਂ ਦੇ ਖਰਚੇ ਨੇ।
ਅਸੀਂ ਉਹ ਜਿੱਥੇ ਵੀ ਜਿੱਥੇ ਵੀ ਫਜ਼ੂਲ ਖਰਚੀ ਹੁੰਦੀ ਹੈ ਪੰਜਾਬ ਦੇ ਖਜ਼ਾਨੇ ਦੀ, ਅਸੀਂ ਤਾਂ ਨਹੀਂ
ਨਹੀਂ ਨਹੀਂ ਸੀਐਮ ਸਾਹਿਬ, ਇਹ ਸਵਾਲ ਨਹੀਂ, ਸਵਾਲ ਇਹ ਹੈ ਕਿ ਉਨ ਕਮਿਸ਼ਨਾਂ ਦੇ ਵਿੱਚ ਇਹ ਸਿਫਾਰਸ਼ਾਂ ਕੀਤੀਆਂ ਗਈਆਂ ਸੀ ਕਿ ਗਵਰਨਰ ਦੀ ਸ਼ਕਤੀਆਂ ਘਟਾਓ, ਗਵਰਨਰ ਚਿੱਟੇ ਹਾਥੀ ਬਣੇ ਹੋਏ ਨੇ। ਤਾਂ ਜਿਹੜੀ ਉਹ ਵੱਡੀ ਲੜਾਈ ਹੈ, ਜਿਸ ਦੇ ਵਿੱਚ ਜਿਹੜੀ ਸੰਵਿਧਾਨਕ ਤੌਰ ਤੇ ਲੜਾਈ ਹੈ, ਉਹ ਤੁਸੀਂ ਕਿਉਂ ਨਹੀਂ ਲੜ ਰਹੇ ਹੈ ਦਿੱਲੀ ਦੇ ਵਿੱਚ ਜਾਂ ਪੱਛਮੀ
ਨਹੀਂ, ਲੜ ਤਾਂ ਰਹੇ ਹਾਂ ਪੂਰੇ ਦੇਸ਼ ਦੇ ਵਿੱਚ। ਆਉਣਾ ਆਪ ਤੁਸੀਂ ਦੇਖਿਆ ਨਹੀਂ ਕੀ ਹੋਇਆ ਉੱਥੇ ਅਹ, ਲੋਕ ਸਭਾ ਤੇ ਰਾਜ ਸਭਾ 'ਚ? ਉਹ ਸੰਵਿਧਾਨ ਬਚਾਉਣ ਦੀ ਲੜਾਈ ਸੀ। ਉਹ ਉਹ ਚੀਫ ਮਿਨਿਸਟਰ ਦੀਆਂ ਸ਼ਕਤੀਆਂ, ਲੋਕ ਚੁਣੇ ਹੋਏ ਲੋਕਾਂ ਦੀਆਂ ਸ਼ਕਤੀਆਂ ਬਚਾਉਣ ਦੀ ਉਹ ਲੜਾਈ ਸੀ, ਜਿਹ 'ਚ ਦੋ ਦੋ ਘੰਟੇ ਅਹ, ਬੋਲੀ ਗਏ ਨੇ ਜਿਹੜੇ ਬੀਜੇਪੀ ਵਾਲੇ ਨੇ, ਨਹੀਂ ਨਹੀਂ ਇਹ ਤਾਂ ਬਹੁਤ ਅੱਛਾ ਹੈ, ਇਹ ਤਾਂ ਇਹ ਹੈ। ਉਹ ਲੜਾਈ ਹੋਤੀ ਸੀ। ਪਹਿਲੀ ਵਾਰ ਹੋਇਆ ਹਿਸਟਰੀ 'ਚ ਕਿ ਰਾਜ ਸਭਾ ਦੇ ਵਿੱਚ ਸੌ ਤੋਂ ਵੱਧ ਵੋਟਾਂ ਅਗੇਂਸਟ ਪੈ ਗਈਆਂ, ਇਹ ਪਹਿਲੀ ਵਾਰ ਹੋਇਆ। ਸੋ ਇਹ ਤਿਕੜਮਬਾਜ਼ੀਆਂ ਕਰ ਲੈਣ, ਇਧਰੋਂ ਉਧਰੋਂ ਕਰ ਲੈਂਦੇ ਨੇ, ਪਰ ਜਦੋਂ ਲੋਕਾਂ ਦੀ ਵਾਰੀ ਆਊਗੀ ਲੋਕ ਦੱਸ ਦੇਣਗੇ। ਔਰ ਅਸੀਂ ਲੜ ਰਹੇ ਹਾਂ ਸੰਵਿਧਾਨ ਬਚਾਉਣ ਦੀ। ਜੇ ਸੰਵਿਧਾਨ ਹੀ ਨਾ ਰਿਹਾ, ਜੇ ਦੇਸ਼ ਹੀ ਨਾ ਰਿਹਾ, ਫਿਰ ਕਾਹਦੀਆਂ ਪਾਰਟੀਆਂ, ਕਾਹਦੀ ਵਿਰੋਧੀ ਧਿਰ?
ਸੀਐਮ ਸਾਹਿਬ, ਸੋਲਾਂ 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 ਚਿੱਠੀਆਂ ਚੋਂ ਨੌ ਚਿੱਠੀਆਂ ਦੇ ਤੁਸੀਂ ਜਵਾਬ ਦਿੱਤੇ ਨੇ ਔਰ ਦੂਸਰਾ ਜੋ ਧਮਕੀ ਕੱਲ ਮਿਲੀ ਹੈ ਕਿ ਪੰਜਾਬ ਦੁਬਾਰਾ ਰਾਸ਼ਟਰਪਤੀ ਸ਼ਾਸਨ ਵਾਲੇ ਪਾਸੇ ਅੱਗੇ ਵਧ ਰਿਹਾ।
ਯਾਰ ਇਹੀ ਤਾਂ ਮੈਂ ਕਹੀ ਗਿਆ ਯਾਰ ਹੁਣ ਕਿ ਏਦਾਂ ਹੋਇਆ, ਏਦਾਂ ਹੋ ਨਹੀਂ ਸਕਦਾ। ਇਹ ਜਸਟ ਉਹਨਾਂ ਦੇ ਉਹਨਾਂ ਨੇ ਲਿਖਣ ਦਾ ਹਿੰਮਤ ਕਿਵੇਂ ਪੈ ਗਈ, ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ। ਸਾਢੇ ਤਿੰਨ ਕਰੋੜ ਪੰਜਾਬੀ ਇਸ ਗੱਲ ਦਾ ਨੋਟ ਨੋਟਿਸ ਵੀ ਲੈਣਗੇ ਤੇ ਇਹ ਸਾਢੇ ਤਿੰਨ ਕਰੋੜ ਪੰਜਾਬੀ ਨੇ ਕੁਰਬਾਨੀਆਂ ਨਾਲ, ਪੰਜਾਬੀਆਂ ਦੀਆਂ ਕੁਰਬਾਨੀਆਂ ਨਾਲ ਵੀ ਇਹ ਛੇੜਛਾੜ ਹੈ, ਕਿਉਂਕਿ ਦੇਸ਼ ਤਾਂ ਅਸੀਂ ਲੈ ਕੇ ਦਿੱਤਾ ਹੈ ਤੇ ਸਾਨੂੰ ਹੀ ਕਹਿੰਦੇ ਅਸੀਂ ਤੁਹਾਡੇ ਤੇ ਚੁਣੇ ਹੋਏ ਲੋਕਾਂ ਨੂੰ ਹਟਾ ਕੇ ਅਸੀਂ ਤੁਹਾਡੇ ਤੇ ਰਾਸ਼ਟਰਪਤੀ ਰਾਜ ਲਾ ਦਾਂਗੇ। ਪੰਜਾਬ ਬਹੁਤ ਪੀੜਤ ਰਿਹਾ। ਤਿੰਨ ਸੌ ਛਪੰਜਾ ਤਿੰਨ ਸੌ ਛਪੰਜਾ ਸਭ ਤੋਂ ਵੱਧ ਪੰਜਾਬ ਤੇ ਵਰਤੀ ਗਈ ਹੈ ਤੇ ਫਿਰ ਉਦੋਂ ਕੋਈ ਰਾਜਾ ਬਾਬੂ ਨਹੀਂ ਹੁੰਦਾ। ਕੀ ਕੀ ਹੋਇਆ ਇਹ ਸਾਰੇ ਆਪਾਂ ਜਾਣਦੇ ਹਾਂ। ਸੋ ਪੰਜਾਬ ਜਿਹੜਾ ਹੈ ਉਹ ਕਦੇ ਵੀ ਇਹ ਨਹੀਂ ਚਾਹੂਗਾ ਕਿ ਸਾਡੇ ਨਾਲ ਕੋਈ ਇਸ ਤਰ੍ਹਾਂ ਦਾ ਵਿਤਕਰਾ ਹੋਊਗਾ। ਔਰ ਪੰਜਾਬੀਆਂ ਵੱਲੋਂ ਹੀ ਮੈਂ ਅੱਜ ਰਾਜਪਾਲ ਸਾਹਿਬ ਨੂੰ ਇਹ ਕਹਿਣ ਆਇਆ ਕਿ ਇਸ ਤਰ੍ਹਾਂ ਨਾ ਕਰੋ। ਜਿਹੜੇ ਪੰਜਾਬੀ ਨੇ ਪਿਆਰ ਨਾਲ ਜਾਨ ਲੈ ਲਓ, ਚਾਹੇ ਉਹਨਾਂ ਦੀ ਅਸੀਂ ਮੇਜ਼ਬਾਨ ਬਹੁਤ ਵੱਡੇ ਹਸਪਿਟੈਲਿਟੀ ਖੁੱਲ੍ਹੇ ਦਿਲ ਦੇ ਬੰਦੇ ਆ, ਪਰ ਜਦੋਂ ਸਾਡੇ ਨਾਲ ਕੋਈ ਕੋਈ ਤੁਸੀਂ ਇਸ ਤਰ੍ਹਾਂ ਦਾ ਕੁਝ ਸਾਡੇ ਹੱਕਾਂ ਨੂੰ ਖੋਹਣ ਦੀ ਗੱਲ ਕਰੋਗੇ, ਫਿਰ ਅਸੀਂ ਲੜਨਾ ਵੀ ਜਾਣਦੇ ਹਾਂ। Thank you.